ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਜੀ?
ਬਾ ਵਧੀਆ ਬਾਈ ਜੀ, ਹੋਰ ਸੁਣਾਓ ਜੀ?
ਬਹੁਤ ਬਹੁਤ ਵਧੀਆ ਵੀਰ ਜੀ, ਬਹੁਤ ਚੜ੍ਹਦੀ ਕਲਾ ਜੀ।
ਚਲ ਦਿਨੋਂ ਦਿਨ ਤਰੱਕੀ ਹੋਣ ਲੱਗ ਗਿਆ ਨਾ ਜੀ।
ਬਸ ਬਾਬਾ ਨਾਨਕ ਕਰਨ ਵਾਲਾ ਜੀ, ਵੇਖੋ ਸਾਰਿਆਂ ਦੀ ਕਰਨ ਵਾਲਾ ਉਹੀ ਹੈ ਜੀ। ਹਾਂਜੀ, ਬਸ ਉਹਨੇ ਹੀ ਕਰਨੀ ਆ।
ਨਾ ਨਾ ਚੱਲ ਕਹਿੰਦਾ ਬਾਈ ਜੀ ਪੀਸ ਮੂੰਹ ਬੋਲਦੇ ਆ ਕਿ ਨਹੀਂ?
ਬਸ ਪੀਸ ਅੱਜ ਰਹਿ ਗਏ ਸੰਦੀਪ ਜੀ ਤਿੰਨ ਕੀ, ਪਰ ਤੋਹਫੇ ਹੀ ਆ, ਤੋਹਫੇ ਹੀ ਆ।
ਹਾਂਜੀ, ਤੋਹਫੇ ਹੀ ਆ।
ਮਾਲ ਹੈਗਾ, ਮਾਲ ਵੇਚ ਦਿੱਤਾ, ਪਰ ਮੈਂ ਕਿਹਾ ਭਾਜੀ ਨੂੰ ਆਖਿਆ ਅੱਜ ਪਾ ਦੇਣੀ ਫਿਰ ਵੀ, ਪਰ ਤੋਹਫੇ ਹੀ ਆ, ਤਿੰਨੇ ਤੋਹਫੇ ਆ।
ਕਿੱਧਰੋਂ ਕੱਢ ਕੇ ਬਾਈ ਜੀ? ਇਹ ਬੋਰੀ ਕਿਹੜੇ ਇਲਾਕੇ ਕੱਢ ਕੇ ਲਿਆਂਦੀ ਆ?
ਹਾਂਜੀ, ਇਹ ਬੁਰੀ ਭਾਜੀ ਹਰਿਆਣੇ ਲਿਆਂਦੀ ਜੀ। ਹਾਂਜੀ, ਹਰਿਆਣੇ ਦੀ ਮੈਂ ਜੀ।
ਉਧਰੋਂ ਹਰਿਆਣੇ ਤੋਂ ਆਪ ਗਏ ਸੀ ਜੀ?
ਹਾਂਜੀ, ਆਪ ਗਏ, ਕਿਸੇ ਨੇ ਮੱਝਾਂ ਲੈਣੀ, ਕਿਸੇ ਨਾਲ ਗਏ ਸੀਗੇ।
ਹਾਂਜੀ।
ਚਲੋ ਉਹਨਾਂ ਦੇ ਮਨਪਸੰਦ ਨਹੀਂ ਲੱਗਿਆ, ਪਰ ਮੈਨੂੰ ਮੈਂ ਚੰਗੀ ਲੱਗੀ, ਦੁੱਧ ਬੜਾ ਮੈਂ ਕੋ, ਇਸ ਕਰਕੇ ਫਿਰ ਆਪਾਂ ਮੈਂ ਲੈ ਲਈ।
ਅੱਛਾ ਜੀ, ਠੀਕ ਆ।
ਮੈਂ ਕੋ ਦੁੱਧ ਬਹੁਤ ਜ਼ਿਆਦਾ ਜੀ।
ਅੱਛਾ,
ਅੱਜ ਛੇਵਾਂ ਸੱਤਵਾਂ ਦਿਨ ਸੂਈ ਨੂੰ ਸਾਰਾ ਇਹਨੂੰ ਦੁੱਧ ਅਠਾਰਾਂ ਕਿਲੋ ਲੱਗ ਗਿਆ ਜਿਹਦੇ ਕੋਲ।
ਹਾਂਜੀ ਹਾਂਜੀ। ਬੱਲੇ ਬੱਲੇ, ਬੜਾ ਦੁੱਧ ਮੈਂ
ਹਾਂਜੀ, ਦੁੱਧ ਬਹੁਤ ਜ਼ਿਆਦਾ। ਮੈਂ ਵੇਖੋ ਕੱਦ ਵੇਖੋ ਮੈਂ ਲਾ ਕੇ।
ਫਿਰ ਤਾਂ ਬਾਈ ਵੀਹ ਟੱਪੂਗੀ ਫਿਰ, ਹੈਂ?
ਹਾਂਜੀ, ਵੀਹ ਤੋਂ ਟੱਪੂਗੀ ਜੀ, ਵੀਹ ਤੋਂ ਬਾਹਰ ਜਾਊਗੀ।
ਲਓ ਜੀ ਵੇਖੋ ਮੈਂ ਨਾ ਤੇ ਲੇਵਾ ਤੇ ਥਣ ਕੁਆਲਿਟੀ ਮੈਂ ਤੇ ਬਾਈ ਜੀ।
ਲੇਵਾ ਵੇਖੋ ਕਿਵੇਂ। ਹਾਂਜੀ, ਬਹੁਤ ਜ਼ਿਆਦਾ ਕਿ ਚਵਾਈ ਵਾਲੀ ਟੌਪ ਦੀ ਫਿਰ।
ਨਹੀਂ ਨਹੀਂ, ਠੀਕ ਠੀਕ ਆ, ਕੁਆਲਿਟੀ ਕੁਆਲਿਟੀ।
ਹਾਂਜੀ, ਵੇਖੋ ਮੈਂ ਦਾ ਕੱਦ ਕਾਠ ਵੇਖੋ ਪਹਿਲਾਂ ਇੱਕ ਖੋਲੋ।
ਵਾਹ, ਖੋਲੋ ਖੋਲੋ ਜੀ ਖੋਲੋ। ਲਓ ਜੀ ਵੇਖੋ ਕਰਾਂ ਦੀ ਮੈਂ ਨਾ ਇਹੋ ਜਿਹੇ ਕਰਮਾਂ ਨੇ ਲੱਭਣੀਆਂ ਹੁਣ ਪੂਰੀਆਂ।
ਹਾਂਜੀ ਹਾਂਜੀ, ਇਹ ਘਰ ਘਰ ਥੋੜਾ ਜੰਮਦੇ ਕਿਤੇ ਡੜੀ ਮੈਂ ਕਿਤੇ ਕਿੱਥੋਂ ਪਲਦੀ, ਆਪਣੇ ਮੈਂ ਨਹੀਂ ਪਲਦੀ ਜੀ।
ਬਿਲਕੁਲ, ਨਾ ਨਾ ਬਿਲਕੁਲ ਬੜੀ ਵੱਡੀ ਮੈਂ ਜੀ, ਬੜੀ ਸੰਭਾਲ ਕੀਤੀ ਜਿਹਨੇ।
ਹਾਂਜੀ,
ਆ ਰਿਹਾ ਪਾ ਵੇਖੋ ਕਿਵੇਂ ਮਾਰਦੀ ਹੈ ਤੇ ਵੱਡੀ ਝੋਟੀ ਨਾਲੇ ਪੂਰੀ ਭਾਰੀ।
ਬਹੁਤ ਵੱਡੀ ਝੋਟੀ ਜੀ, ਬਹੁਤ ਵੱਡੀ ਝੋਟੀ, ਦੁੱਧ ਵੀਹ ਤੋਂ ਪਲੱਸ ਵਾਲੀ ਜੀ।
ਤੇ ਤੁਰ ਵਾਹ, ਵੇਖੋ ਵੇਖੋ ਲੇਵਾ ਕਰਾਂ ਦੀ ਚਵਾ ਪਸਮਾ ਬਿਲਕੁਲ ਵਧੀਆ ਹੈ ਜੀ।
ਬਹੁਤ ਵਧੀਆ ਵੀਰ ਜੀ, ਵਧੀਆ ਵਧੀਆ, ਓਕੇ ਵਧੀਆ।
ਬਸ ਠੀਕ ਹੈ ਜੀ। ਆ ਦੇਖ ਥਣ ਹੀ ਬੜਾ ਜ਼ਬਰਦਸਤ ਲੱਗਾ, ਡਬਲ ਥਣ ਲੱਗਾ। ਮੂੰਹ ਦਿਖਾਓ, ਮੂੰਹ ਦਿਖਾਓ। ਬਸ ਠੀਕ ਹੈ, ਲੈ ਚਲੋ। ਸ਼ਿੰਗਾਰ ਵੀ ਤੁਸੀਂ ਰੀਲ ਲਾ ਦੀ ਪੂਰੀ
ਬਾਈ ਤੋਹਫੇ ਚੀਜ਼ਾਂ ਫਿਰ ਤੋਹਫੇ ਤੇ ਲਾਉਣਾ ਹੀ ਪੈਂਦਾ ਤੁਹਾਨੂੰ ਪਤਾ।
ਆ ਤੋ। ਬਿਲਕੁਲ ਜੀ ਬਿਲਕੁਲ, ਸ਼ਿੰਗਾਰ ਫਿਰ ਤੋਹਫੇ ਲੱਗਦਾ ਜੀ ਬਿਲਕੁਲ।
ਤੋਹਫੇ ਤੋਹਫੇ ਦਾ ਜੀ। ਜਿਹੜਾ ਇੱਧਰੋਂ ਵੀ ਉਹੇ ਮੁੱਲ ਇਹਦੇ ਜੇ ਬਾਹਰੋਂ ਲਵਾਂਗੇ ਤੇ ਚਲੋ ਚੰਗੀ ਚੀਜ਼ ਲਵੇ ਅਗਲਾ ਗਾਹਕ ਵੱਜਦਾ ਇੰਨੇ ਨਾਲ।
ਨਹੀਂ ਨਹੀਂ ਠੀਕ ਹੈ ਭਾਈ ਜੀ, ਵੇਖੋ ਵੇਖੋ ਇਹ ਗੱਲ ਕੀ ਬਿਲਕੁਲ ਬਾਅਦ ਦਾ ਬਸ
ਹੁਣ ਮੈਂ ਵੇਖੋ ਤੈ ਤਿੰਨਾਂ ਮਈਆਂ ਜਿੰਨਾ ਵਜਨ ਕਿ ਨਹੀਂ, ਵੇਖੋ ਮੈਂ ਕਿੱਡੀ ਜੇ ਫੇਰ ਠੰਡੀ ਧੀਰੀ ਇੰਨੀ ਵੀ ਗੱਲ ਛੱਡ ਦੋਗੇ ਤੇ ਚਵਾ ਬਹੁਤ ਆਉਂਦਾ।
ਹੈਗਾ ਜੀ ਹੈਗਾ ਕੁਆਲਿਟੀ ਮੈਂ ਦੀ ਜੀ। ਰਕਮ ਵੀ ਭਾਜੀ ਫਿਰ ਪੂਰੀ ਲਾਈ ਹੋਣੀ ਆ।
ਰਕਮ ਬੜੀ ਲਾਈ ਭਾਈ, ਰਕਮ ਆਪਾਂ ਵੀ ਦਲੇਰੀ ਦਾ ਲਾ ਦਈਏ ਫਿਰ।
ਆ ਪਤਾ ਪਤਾ ਰਹਿੰਦਾ, ਪਤਾ ਲੱਗ ਹੀ ਜਾਂਦਾ ਜੀ।
ਹਾਂਜੀ, ਡੰਗਰ ਹੋਣਾ ਚਾਹੀਦਾ ਗਾੜੀ, ਫੇਰ ਪਛਾਣ ਲਈਦਾ।
ਹਾਂਜੀ ਹਾਂਜੀ
ਤੇ ਚਲੋ ਡੰਗਰ ਦੇ ਪੈਸੇ ਲੱਗਣੇ, ਆਪਾਂ ਡੰਗਰ ਹੀ ਵਿਕਣਾ ਗਾੜੀ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ
ਤੇ ਹੁਣ ਵੀ ਜਿਹਨੇ ਵੀਰ ਭਰਾ ਨੇ ਲਾਉਣੇ ਉਹਨੇ ਡੰਗਰ ਵੇਖ ਕੇ ਲਾਉਣੇ ਪੈਸੇ, ਉੱਦਾਂ ਸਾਡੇ ਵੱਲ ਵੇਖ ਕੇ ਤਾਂ ਲਾਉਣੇ ਨਹੀਂ ਮੰਨ ਲਓ।
ਬਿਲਕੁਲ ਜੀ ਬਿਲਕੁਲ। ਨਾ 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 ਜੀ। ਹਾਂਜੀ
ਤੇ ਡੰਗਰ ਦੇ ਪੈਸੇ ਲੱਗਣੇ ਜੀ। ਹਾਂਜੀ
ਹਾਂਜੀ, ਫਿਰ
ਸੰਦੀਪ ਜੀ, ਮੈਂ ਨਾ ਫੋਨ ਤੇ ਕਰ ਲਈਏ ਮੁੱਲ ਦੇ, ਫੋਨ ਤੇ ਕਰੀਏ।
ਫੋਨ ਤੇ ਕਰਨਾ ਮੈਂ ਨਾ ਕਰ ਲੈਂਦੇ।
ਮੈਂ ਵੀ ਖੁੱਲੇ ਪੈਸੇ ਲਾ ਗਿਆ ਤੇ ਖੁੱਲੇ ਰਹਿਣੇ, ਕੋਈ ਗੱਲ ਨਹੀਂ, ਪਰ ਫੋਨ ਤੇ ਕਰਾਂਗੇ ਆਪਾਂ। ਦੁੱਧ ਜੇ ਤਾਂ ਰਹਿ ਗਈ ਪੰਜ ਸੱਤ ਦਿਨ, ਫਿਰ ਵੀਹ ਤੋਂ ਬਾਹਰ ਚਵਾ ਕੇ ਦੇਵਾਂਗੇ।
ਅੱਛਾ ਹਾਂਜੀ, ਚਲੋ ਠੀਕ ਆ, ਬਸ ਠੀਕ ਆ ਠੀਕ ਆ, ਆ ਜਾਓ ਆ ਜਾਓ।
ਐ ਵੇਲੇ ਅਠਾਰਾਂ ਕਿਲੋ ਦੁੱਧ। ਹਾਂਜੀ,
ਲਓ ਜੀ ਇਹ ਆ ਗਈ ਹੁਣ ਕਾਲੀ, ਇਹ ਵੀ ਚੰਗੇ ਰਿਕਾਰਡ ਵਾਲੀ ਝੋਟੀ ਜੀ, ਜੈਡ ਬਲੈਕ ਝੋਟੀ, ਹਰਿਆਣੇ ਝੋਟੀ ਆ।
ਇਹ ਵੀ ਬਹੁਤ ਰਿਕਾਰਡ ਵਾਲੀ ਝੋਟੀ ਝੋਟੀ, ਇਹ ਵੀ ਇਹ ਵੀ ਹਰਿਆਣੇ ਦੀ ਝੋਟੀ ਜੇ। ਹਾਂਜੀ, ਇਹ ਵੀ ਹਰਿਆਣੇ ਦੀ ਜੇ, ਵੀਹ ਪਲੱਸ ਵਾਲੀ ਜੇ ਵੀ, ਇਹ ਵੀਹ ਪਲੱਸ ਵਾਲੀ ਜੇ।
ਲਓ ਜੀ ਵੇਖੋ ਕਰਾਂ ਦੀ, ਇਹ ਵੀ ਵੀਹ ਪਲੱਸ ਵਾਲੀ, ਪਰ ਆਹ ਦੇਖੋ ਇਹ ਵੀ ਚੰਗਾ ਚੰਗਾ ਬਣੂ ਹਨਾ। ਕਿੰਨੇ ਟਾਈਮ ਲੈ ਜੂ ਜੀ?
ਹਾਂਜੀ ਹਾਂਜੀ, ਬਹੁਤ ਇਹ ਵੇਖੋ ਜੀ, ਹੁਣ ਦਿਨ ਪੂਰੇ ਦੱਸਦੇ, ਹੁਣ ਵੇਖੋ
ਟਾਈਮ ਇਹਦੇ ਸੋਲਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਸੋਲਾਂ ਤਰੀਕ ਨੂੰ।
ਹਾਂਜੀ,
ਫਿਰ ਕਿੰਨੇ ਖੜਦੀ ਉੱਤੇ।
ਠੀਕ ਆ।
ਬਾਕੀ ਉੱਪਰ ਵੀ ਲੈ ਸਕਦੀ ਟਾਈਮ ਅਜੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ ਬਾਕੀ ਵੀਰ ਜੀ ਇਹ ਬਲੱਡ ਲਾਈਨ ਬਹੁਤ ਵਧੀਆ ਜੀ।
ਅੱਛਾ ਜੀ, ਠੀਕ ਆ।
ਹਾਂਜੀ, ਇਹਦਾ ਰਿਕਾਰਡ ਬਹੁਤ ਚੰਗਾ ਵਾ। ਇਹ ਅਰਜਨ ਕੁੰਗੜ ਦੀ ਆਪ ਆ ਜੀ।
ਚੰਗਾ ਰਿਕਾਰਡ। ਅੱਛਾ,
ਹਾਂਜੀ, ਬਹੁਤ ਤਗੜੀ ਬਲੱਡ ਲਾਈਨ ਚੱਲਣ ਡਈ ਹੈ ਜੀ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ।
ਤੇ ਖੋਲੀ।
ਬਾਕੀ ਵੇਖੋ ਅੱਗੇ ਜੀ, ਆਪਣੀ ਹਰ ਇੱਕ ਕਿਸਮਤ ਵੱਖੋ ਵੱਖਰੀ ਹੁੰਦੀ ਹੈ ਆਪਣੇ ਆਪਣੇ ਬੰਦੇ ਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਇਹ ਵੀ ਖੋਲੋ, ਖੋਲੋ ਜੀ।
ਵੀਹ ਪਲੱਸ ਵਾਲੀ ਜੇ ਵੀ।
ਲੋ ਜੀ, ਸਿੰਗਲ ਹੱਡੀ ਤੇ ਦੁੱਧ ਪਿੱਛੇ ਇੱਥੋਂ ਆ ਜਾਂਦੀ ਆ ਕਿ ਦੁੱਧ ਮੈਂ ਹਨਾ ਜੀ, ਦੁੱਧ ਵਾਲੀ ਮੈਂ ਤੇ ਕੁਆਲਿਟੀ ਨਾਲੇ ਰਿਕਾਰਡ ਬੋਲਦਾ ਮਈਆਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਬਹੁਤ ਟੌਪ ਦੀ, ਬਹੁਤ ਟੌਪ ਦੀ ਝੋਟੀ ਕੁਆਲ। ਹਾਂਜੀ ਹਾਂਜੀ,
ਵੇਖੋ, ਆਹ ਦੇਖੋ ਜੀ, ਬਸ ਠੀਕ ਹੈ ਭਾਜੀ।
ਚੱਲ ਚੱਲ ਚੱਲ,
ਨਸਲ ਬਹੁਤ ਇੱਕ ਰੰਗ,
ਇੱਕ ਰੰਗ ਕਾਲੀ ਬਿਲਕੁਲ ਜੱਟ ਲੱਗ ਜੀ।
ਮੈਂ ਨਾ ਅੱਖਾਂ ਵੀ ਕਾਲੀਆਂ ਦੇਖੋ ਕਰਾਂ ਦੀ।
ਹਾਂਜੀ ਹਾਂਜੀ,
ਇਹੋ ਜਿਹੇ ਪੀਸ ਕੱਢ ਕੱਢ ਲਿਆ ਕਰੋ ਭਾਈ ਜੀ, ਰੂਹ ਖੁਸ਼ ਹੋ ਜਾਵੇ, ਕਹਿੰਦਾ ਜੀ। ਆਹ ਦੇਖੋ, ਪਰ ਟਾਈਮ ਲੈ ਜਾਓ ਝੋਟੀ, ਪਰ ਬਣੂ ਬੜਾ।
ਹਾਂਜੀ ਹਾਂਜੀ।
ਆ ਜਾਓ, ਆ ਜਾਓ, ਬਸ ਦੇਖੋ ਨਸਲ, ਨਸਲ ਪੂਰੀ ਨਸਲ। ਚੱਲਣਾ ਦੋ ਕਰਾਂ ਦੀ। ਲੇਵਾ ਬਾਈ ਪਿੱਛੇ ਸੂਲ ਤੱਕ ਠੋਕੂ।
ਸਾਰਾ ਪਿੱਛੋਂ ਤੱਕ ਆਊ ਸੰਦੀਪ ਜੀ, ਇੱਥੋਂ ਤੱਕ ਆਊਗਾ ਜੀ।
ਹੂੰ, ਇੱਥੋਂ ਦੇ ਘਰੇ ਆਉਂਦਾ ਜੀ।
ਹਾਂਜੀ ਹਾਂਜੀ,
ਬਿਲਕੁਲ ਜੀ, ਬਿਲਕੁਲ। ਹਾਂਜੀ,
ਸੰਦੀਪ ਜੀ, ਮੁੱਲ ਇਹਦਾ ਵੀ ਫੋਨ ਤੇ ਮੈਂ ਸਾਰਾ ਕਰ ਲਈ, ਫੋਨ ਤੇ ਹੀ ਆ ਵੀ, ਇਹਨਾਂ ਦੋਨਾਂ ਦਾ ਫੋਨ ਤੇ ਕਰਾਂਗੇ।
ਇਹ ਵੀ ਫੋਨ ਦਾ ਹੀ ਆਹ ਤਾਂ ਪੂਰਾ ਫੋਨ ਦੇ ਤੇ ਪੈਸੇ ਵੀ ਪੂਰੇ ਠੋਕੇ ਸੀ।
ਨਹੀਂ, ਆਪਾਂ ਚਲੋ ਖੁੱਲੇ ਦਿਲ ਨਾਲ ਪੈਸੇ ਲਾਏ ਆ।
ਨਹੀਂ ਨਹੀਂ, ਚਲੋ ਕੋਈ ਨਹੀਂ, ਚੱਲਣ ਤੇ ਕੋਈ ਨਹੀਂ ਅੱਜ।
ਹਾਂਜੀ ਹਾਂਜੀ ਹਾਂਜੀ, ਨਹੀਂ ਫੋਨ ਤੇ ਕਰ ਲਾਂ ਜਿੱਦਾਂ ਵੀ ਹੋਊ, ਕੋਈ ਚੱਕਰ ਨਹੀਂ।
ਬਸ ਠੀਕ ਆ, ਆ ਜਾਓ ਫਿਰ, ਆ ਜਾਓ, ਕੋਈ ਨਹੀਂ।
ਹਾਂਜੀ,
ਇਹ ਜੀ
ਇਹ ਜੀ ਦੂਜਾ ਸੂਆ ਝੋਟੀ ਜੇ, ਇਹ ਦੂਜਾ ਸੂਆ ਝੋਟੀ ਆ ਤੇ ਇਹ ਸੂਈ ਅਜੇ ਹਫ਼ਤੇ ਦੀ ਸੂਈ ਆ।
ਹਾਂਜੀ,
ਖੋਲੋ ਖੋਲੋ।
ਠੀਕ ਆ। ਕੱਟਾ ਕੱਟੀ ਜੀ, ਆਹ ਕੱਟਾ ਹੈ ਜੀ।
ਨਹੀਂ, ਇਹਦੇ ਮਗਰ ਕੱਟਾ ਜੀ। ਹਾਂਜੀ,
ਲਓ ਜੀ, ਦੇਖੋ ਝੋਟੀ ਆ, ਬਸ ਠੀਕ ਹੈ ਜੀ।
ਚੱਲ ਚੱਲ ਚੱਲ,
ਚੁਆਈ ਜੋ ਵਧੀਆ ਹੈ ਨਾ ਜੀ?
ਦਵਾਈ ਬਿਲਕੁਲ ਓਕੇ ਜੀ। ਇਹਦਾ
ਬਿਲਕੁਲ ਜੀ, ਬਿਲਕੁਲ। ਆਉਣ ਦਿਓ ਜੀ।
ਚਲੋ ਚਲੋ, ਬਸ ਬਸ।
ਠੀਕ ਆ।
ਸੰਦੀਪ ਜੀ, ਤਾਜ਼ੀਆਂ ਮਾੜੀ ਜਿਹੀ ਭਾਲ ਕਰ ਗਈ ਇੱਕ ਸਾਈਡ ਨੂੰ, ਉੱਨੀ ਇੱਕੀ ਨਾ ਭਾਲਾ ਵੇਖੋ ਕਰ ਗਈ ਆ।
ਹਾਂਜੀ ਹਾਂਜੀ, ਬਿਲਕੁਲ ਠੀਕ ਆ। ਉਹ ਧਾਰ ਬਰੋਬਰ।
ਹਾਂਜੀ, ਧਾਰ ਬਿਲਕੁਲ ਬਰੋਬਰ, ਕਦੇ ਭੂਰ ਨੇ ਛੱਟਾ ਦੀ ਧਾਰ ਬਰੋਬਰ ਹੋ ਗਈ, ਭਾਲ ਉੱਨੀ ਇੱਕੀ ਚਲੋ ਕਰ ਗਈ ਹੈਗੀ।
ਬਸ ਠੀਕ ਆ, ਠੀਕ ਆ।
ਝੋਟੀ ਕੋ ਦੁੱਧ ਹੋਊਗਾ ਗਿਆਰਾਂ ਬਾਰਾਂ ਕਿਲੋ ਇਸ ਵੇਲੇ, ਤੇ ਝੋਟੀ ਬਹੁਤ ਜ਼ਿਆਦਾ ਠੰਡੀ ਧੀਰੀ ਆ, ਚਵਾ ਪਸਮਾ ਦੀ ਪੱਕੀ ਹੋ ਗਈ।
ਹਾਂਜੀ ਹਾਂਜੀ, ਬਸ ਠੀਕ ਆ।
ਤੇ ਮੁੱਲ ਤਾਂ ਸੰਦੀਪ ਜੀ ਇਹਦਾ ਭਾਵੇਂ ਚਲੋ ਜੋ ਮਰਜ਼ੀ ਕਰੀ ਜਾਈਏ, ਉਦਾਂ ਵੈਸੇ ਇੱਕ ਅਠਾਰਾਂ ਕਰ ਲਈਏ, ਵੀਹ ਕਰ ਲਈਏ, ਇੱਕ ਦਸ ਦੀ ਝੋਟੀ ਦੇ, ਇੱਕ ਦਸ ਦੀ।
ਇੱਕ ਦਸ ਦੀ, ਚਲੋ ਠੀਕ ਆ, ਬਸ ਠੀਕ ਆ।
ਹਾਂ ਨਾ, ਦੁੱਧ ਗਿਆਰਾਂ ਬਾਰਾਂ ਕਿਲੋ ਬਸ। ਇਹੋ ਤਿੰਨੇ ਡੰਗਰ, ਤਿੰਨੇ ਪੀਸ ਆਪਣੇ ਕੋਲ, ਤਿੰਨੇ ਕੁਆਲਿਟੀ ਦੇ ਤੋਹਫੇ ਹੀ ਆ, ਜਿਹੜਾ ਵੀ ਲੈ ਜੂਗਾ ਭੈਣ ਭਰਾ।
ਤਿੰਨ ਤਿੰਨ ਪਸ਼ੂ, ਪਰ ਤਿੰਨੇ ਕੁਆਲਿਟੀ ਵਾਲੇ। ਪਰ ਮੈਂ ਨਾ ਜੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਜੇ, ਸਵਾਦ ਹੀ ਆ ਜਾਣਾ ਵੀਡੀਓ ਵੇਖਣਾ।
ਰੰਗ ਭਾਗੀ ਲਾ ਜਿਹੜੀ ਗਈਆਂ ਜੀ ਮਈਆਂ ਕਿ ਨਹੀਂ ਜੀ?
ਹਾਂਜੀ ਹਾਂਜੀ। ਵੇਖੋ ਸੰਦੀਪ ਜੀ ਕਿੰਨੀਆਂ ਚੰਗੀਆਂ, ਦੱਸੋ ਜਿਹੜੀਆਂ ਪਲਦੀਆਂ ਆਪਣੇ ਹੈ ਸੰਦੀਪ ਕੋਈ।
ਚਲੋ ਨਹੀਂ, ਵੱਡੀ ਮੈਂ ਬਾਈ ਜੀ, ਵੱਡੀ ਵੱਡੀਆਂ ਮੈਂ, ਵੱਡੀਆਂ ਵੱਡੀਆਂ ਮਈਆਂ ਜੀ, ਵੱਡੀਆਂ ਵੱਡੀਆਂ।
ਹਾਂਜੀ, ਆਪਣੇ ਚਲੋ ਨਹੀਂ ਸਮਝੇ ਅਗਲੇ।
ਬਾਕੀ ਬਾਈ ਫੇਸ ਓਨੀ ਓਨੀ ਜ਼ਿਆਦਾ ਚੰਗੀ ਫੇਸ ਕੁਆਲਿਟੀ ਆ।
ਖੋਲ, ਉਹ ਵੀ ਖੋਲ ਨਾਲ ਕਾਲੀ, ਦੋਵੇਂ ਇਕੱਠੀਆਂ ਤੋਰੋ। ਬਿਲਕੁਲ ਜੀ, ਦੋਵੇਂ ਇਕੱਠੀਆਂ ਤੋਰੋ ਕਰਾਂ ਦੀ।
ਛੋਟੀ ਬਣਾਓ ਨਾਲ।
ਬਾਕੀ ਠੰਡੀ ਬਹੁਤ ਆ, ਜਿੱਥੇ ਮਰਜ਼ੀ ਇਹਨੂੰ ਭਾਵੇਂ ਗਲ ਚ ਲਈ ਫਿਰੋ, ਜੋ ਮਰਜ਼ੀ ਕਰੋ ਜੀ।
ਨਹੀਂ, ਹਾਂ, ਚੱਕਰ ਹੀ ਕੋਈ ਨਹੀਂ ਜੀ।
ਹਾਂਜੀ।
ਤੋਰੋ ਹੁਣ, ਤੋਰੋ ਇਕੱਠੀਆਂ।
ਚੱਲ ਵੀ ਚੱਲ, ਤੇ ਕੀ ਕਰਨਾ, ਹੱਟ ਹੱਟ ਛੱਡ ਦੀ ਹੱਥ।
ਵੱਜ ਗਈਆਂ ਤੁਹਾਡੇ।
ਛੋਟੀ ਬਣਾਓ ਤੇ
ਹਾਂ,
ਚੱਲ ਛੱਡ ਦੋ ਗੱਲ, ਚੱਲ
ਬੁਲਾ ਰਹੀ ਆਪਾਂ ਵਿਸਾਖੀ ਦੇ ਮੇਲੇ ਪਹਿਲੇ ਕਿ ਨਹੀਂ? ਐ ਵੀਡੀਓ ਵਿਸਾਖੀ ਦੇ ਮੇਲੇ ਬਣ ਜਾਂਦੀ ਹੈਗੀ।
ਹਾਂਜੀ ਹਾਂਜੀ। ਹੈ ਤਾਂ ਵਿਸਾਖੀ ਆ ਗਿਆ, ਪਰ ਚਲੋ ਕਿਸੇ ਦੇ ਇਹ ਵੀ ਕਰਮਾਂ ਚ ਹੁੰਦੀਆਂ ਭੈਣ ਭਰਾ ਦੇ।
ਆ ਬਿਲਕੁਲ ਜੀ, ਬਸ ਨਹੀਂ,
ਜਾਂ ਤੋਂ ਭਰਾ ਲਵੇ ਤੋਂ
ਜਾਣ ਦੋ, ਜਾਣ ਦੋ, ਕੋਈ ਤੋਰੋ।
ਆ ਜਾ ਆ ਜਾ।
ਫਿਰ ਉੱਪਰ ਗਾਂਹ ਕਰ ਲਾਂਗੇ।
ਠੀਕ ਆ, ਆ ਜਾਓ, ਆ ਜਾਓ, ਆ ਜਾਓ ਹੁਣ ਆ ਜਾਓ, ਲਿਆਓ। ਚੱਲਾਂ ਦਾ ਕਰਾਂਗੇ, ਟਾਈਮ ਸਿਰ ਜੱਕਦੇ ਫੱਟੇ। ਚਲੋ ਠੀਕ ਹੈ ਬਾਈ ਜੀ ਫਿਰ, ਹਨਾ ਜੀ?
ਹਾਂਜੀ ਹਾਂਜੀ।
ਬਾਕੀ ਵਾਲੇ ਚੈੱਕ ਕਰਕੇ ਚੁਆਈ ਕਰਕੇ ਨਹੀਂ ਬਾਈ ਜੀ?
ਆਪਣੀ ਚੈੱਕ ਕਰਕੇ ਤਸੱਲਾ ਕਰਕੇ ਚੋ ਕੇ ਦੋ ਟਾਈਮ ਤਿੰਨ ਟਾਈਮ ਖੜਨ।
ਹਾਂਜੀ, ਬਿਲ ਬਿਲਕੁਲ ਜੀ।
ਜੇ ਤੇ ਰਹਿ ਗਈ ਪੰਜ ਸੱਤ ਸੰਦੀਪ ਜੀ, ਫਿਰ ਤਾਂ ਵੀਹ ਤੋਂ ਪਲੱਸ ਕਰਕੇ ਥੱਲੇ ਵੀ ਦੇਵਾਂਗੇ।
ਹਾਂਜੀ, ਠੀਕ ਆ, ਠੀਕ ਆ,
ਅਠਾਰਾਂ ਕਿਲੋ ਹੋਣੀ ਵੈਸੇ ਤੇ ਬਾਕੀ ਚਲੋ ਉਹ ਤੇ ਗੱਭਣ ਹੈ ਜੇ ਮੰਨ ਲਓ।
ਬਸ ਠੀਕ।
ਬਾਕੀ ਫੋਨ ਤੇ ਜੇ ਕੋਈ ਪੈਸੇ ਲਾਉਣ ਵਾਲਾ, ਜਿੱਥੇ ਦੋ ਦੋ ਮਈਆਂ ਤਿੰਨਾਂ ਤਿੰਨਾਂ ਕਿਲੋ ਦੁੱਧ ਦੇਣਗੀਆਂ ਗੱਲ ਕਰ। ਹਾਂਜੀ ਹਾਂਜੀ ਠੀਕ ਹੈ, ਸਤਿ ਸ੍ਰੀ ਅਕਾਲ।
ਚਲੋ ਠੀਕ ਹੈ ਬਾਈ ਜੀ, ਠੀਕ। ਨੰਬਰ ਜੀ?
ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ ਤੇ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ, ਦੋਨਾਂ ਨੰਬਰ ਦੇ ਵਰਤੋਂ ਚੱਲਦਾ।
ਸਤਿ ਸ਼੍ਰੀ ਅਕਾਲ,
ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।